ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਕੀ ਹਾਲ ਚਾਲ? ਰਾਜੀ ਬਾਜੀ, ਕੀ ਹਾਲ ਚਾਲ ਜੇ? ਠੰਡ ਠੁੰਡ ਕਿੱਦਾਂ ਤੁਹਾਡੇ? ਹੋਰ ਭੈਣੋ, ਨਿਆਣੇ ਨਿਉਣੇ ਗਏ ਸਕੂਲੇ? ਮੈਂ ਵੀ ਭੈਣ ਸਵੇਰੇ ਸਵੇਰੇ ਸੁੱਤੀ ਉੱਠੀ ਹਾਂ, ਜੇ ਕੰਮ ਕੁੰਮ ਮੇਰਾ ਸਾਰਾ ਕਰਨ ਵਾਲਾ ਪਿਆ ਏ, ਤੇ ਮੈਂ ਫਟਾਫਟ ਮੈਂ ਕਿਹਾ ਚੱਲ ਭੈਣ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿ ਲਾਂ, ਤੇ ਕੁੜੀ ਨੂੰ ਮੈਂ ਤਿਆਰ ਕਰਤਾ ਸਕੂਲ ਵਾਸਤੇ। ਵਿਖਾ ਲਾਂ ਤੁਹਾਨੂੰ? ਹਜੇ ਚਾਹ ਵੀ ਨਹੀਂ ਪੀਤੀ, ਹਿਸਾਬ ਲਾ ਲਓ ਤੁਹਾਡੀ ਭੈਣ ਨੇ, ਤੇ ਹਜੇ ਮੈਂ ਚਾਹ ਪੀਣੀ। ਮੈਂ ਕਿਹਾ ਪਹਿਲਾਂ ਮੈਂ ਕੁੜੀ ਨੂੰ ਨਾ ਤਿਆਰ ਕਰਕੇ ਤੇ ਬੱਸ ਤੇ ਬਿਠਾਵਾਂ, ਹਨਾ। ਵਿਖਾਵਾਂ ਤੁਹਾਨੂੰ ਕੁੜੀ? ਹਜੇ ਭੈਣੋ ਭਰਾਵੋ, ਹਜੇ ਵੇਖੋ ਹਾਲਾਤ ਕੀ ਬਣੇ ਆ, ਏਦਾਂ ਏਦਾਂ ਤੇ ਆਈ ਆਈ ਕੁੜੀ। ਸਹਿਮ ਹਾਂ, ਬੰਦ ਕਰ ਆਪਣਾ ਮੋਬਾਈਲ। ਕਿੱਥੇ ਚੱਲੀਆਂ? ਹਾਏ ਨੀ, ਵੇਖ ਲਓ ਕਿੰਨੀ ਸੋਹਣੀ ਲੱਗਣ ਦੀ। ਜੈਕਟ ਪਾਏਂਗੀ ਨਾ ਉੱਤੋਂ ਦੀ? ਪਾਉਣੀ ਆ ਪੁੱਤ ਜੈਕਟ, ਠੰਡ ਬੜੀ ਓ ਬਾਹਰ। ਮਾ ਨਹੀਂ, ਫਿਰ ਉੱਥੇ ਕਲਾਸ ਜਾ ਕੇ ਲਾ ਲਈ ਤੂੰ ਜੈਕਟ। ਲਾ ਲਈ ਪੁੱਤ, ਏਦਾਂ ਨੀ ਕਰੀਦਾ। ਨਹੀਂ ਭੈਣ ਭਰਾਓ, ਤੁਹਾਨੂੰ ਕੀ ਦੱਸਾਂ, ਇੱਥੇ ਬੜੇ ਸਿਆਪੇ ਈ, ਇੱਥੇ ਸਕੂਲਾਂ ਦੀ ਵਰਦੀ ਵੁਰਦੀ ਨਹੀਂ ਹੁੰਦੀ, ਨਿਆਣਿਆਂ ਦੀ ਕੋਈ ਯੂਨੀਫਾਰਮ ਨਹੀਂ ਹੁੰਦੀ। ਤੇ ਭੈਣ ਨਿਆਣੇ, ਕੁੜੀ ਤੇ ਮੇਰੀ ਅੱਗੇ ਬੜੀ ਫੈਸ਼ਨ ਵਾਲੀ, ਤੇ ਕਿਤੇ ਤੁਹਾਨੂੰ ਮੈਂ ਇਹਦੀ ਬਾਰੀ ਵਿਖਾਲਾਂ ਖੜ ਕੇ। ਖਲੋ ਜੋ, ਖਲੋ ਜੋ ਭੈਣੋ ਭਰਾਓ, ਥੋੜਾ ਜਿਹਾ ਔਖਾ ਹੀ ਕੰਮ ਆ, ਪਰ ਮੈਂ ਤੁਹਾਨੂੰ ਵਿਖਾ ਲਈ ਆ। ਭੈਣੋ ਭਰਾਓ, ਧੂ ਕੇ ਕੁਰਸੀ ਇੱਥੇ ਲੈ ਕੇ ਆਉਂਦੀ ਆ, ਤੇ ਫੇਰ ਆ ਇਹਦਾ ਪਾਸਾ, ਤੇ ਵੇਖ ਨੇ ਕੀ ਹਾਲ ਕੀਤਾ ਈ ਉਹ ਕੱਪੜਿਆਂ ਦਾ। ਏਦਾਂ ਦਾ ਹਾਲ ਕਰਦੀ ਉਹ ਕੱਪੜਿਆਂ ਦੇ ਵਿੱਚੋਂ ਕੱਢ ਕੱਢ ਕੇ ਨਾ, ਮੈਂ ਆਹ ਨੀ ਪਾਉਣਾ, ਮੈਂ ਆਹ ਪਾਉਣਾ, ਮੈਂ ਆਹ ਨੀ ਪਾਉਣਾ, ਮੈਂ ਆਹ ਪਾਉਣਾ। ਆਹ ਸਾਰੇ ਕੱਪੜੇ ਇਹਦੇ ਹੀ ਆ, ਤੇ ਇਹਨੇ ਇਹ ਹਾਲ ਕੀਤੀ। ਹਿਸਾਬ ਲਾ ਲਾ, ਤੁਸੀਂ ਕਹਿਣਾ ਵੀ ਖਰੇ ਸਾਫ਼ ਨਹੀਂ ਕਰਦੀ, ਤੇ ਹੁਣ ਮੈਂ ਤੁਹਾਨੂੰ ਵਿਖਾਵਾਂਗੀ ਵੀ ਮੈਂ ਇਹੋ ਹੀ ਬਸ ਇਹਦਾ ਹੀ ਸਾਫ਼ ਕਰਦੀ ਰਹਿੰਦੀ ਆ। ਸਾਡੇ ਆਪਣੇ ਪੂਰੇ ਸੈੱਟ ਰਹਿੰਦੇ ਆ, ਸਾਡੇ ਕੱਪੜੇ ਬਿਲਕੁਲ ਨਹੀਂ ਤਾਂਹ ਦੇ ਠਾਂ ਹੁੰਦੇ। ਆ ਕੁੜੀ ਮੇਰੀ ਕਰਦੀ ਹੋਈ ਇਦਾਂ ਦੇ, ਬਸ ਫੈਸ਼ਨ ਕਰਨ ਦੇ ਚੱਕਰ 'ਚ ਵੀ ਮੈਂ ਅੱਜ ਆਹ ਨਹੀਂ ਪਾ ਕੇ ਜਾਣਾ ਤੇ ਆਹ ਪਾ ਕੇ ਜਾਣਾ ਹੈ। ਲੋ ਭੈਣੋ ਭਰਾਓ, ਆਹ ਵੇਖ ਲਾ, ਆਹ ਮੇਰਾ ਮੇਰੀ ਸਾਈਡ ਆ, ਤੇ ਆਹ ਵੇਖ ਆਹ ਮੇਰੀ ਆ। ਜੈਕਟਾਂ ਆੜੀ ਰੱਖਣ ਨੂੰ ਥਾਂ ਨਹੀਂ ਲੱਭਦੀ, ਤਾਂ ਕਰਕੇ ਇਦਾਂ ਲਟਕਾਈ ਲਟਕਾਉਣੀਆਂ ਪਈਆਂ ਮੈਨੂੰ। ਤੇ ਅਸੀਂ ਅਸੀਂ ਕਾਹਨੂੰ ਆਪਣੇ ਖਰਾਬ ਕਰਨੇ? ਇੰਨਾ ਤਾਂ ਬੰਦਾ ਕਰ ਹੀ ਸਕਦਾ ਨਾ ਵੀ ਬੰਦਾ ਆਪਣੇ ਲੀੜੇ ਕੱਪੜੇ ਸਾਫ਼ ਸੁਥਰੇ ਕਰਕੇ ਰੱਖੇ। ਸਾਡੇ ਸਾਫ਼ ਰਹਿੰਦੇ ਹਨਾ, ਤੇ ਕੁੜੀ ਦੇ ਕਿਹੜੇ, ਉਹ ਨਿਆਣੀ, ਉਹਦੇ ਮੈਂ ਹੀ ਕਰਨੇ, ਪਰ ਉਹ ਰਹਿਣ ਹੀ ਨਹੀਂ ਦਿੰਦੀ ਸਾਫ਼। ਦੱਸ ਮੈਂ ਕੀ ਕਰਾਂ? ਤੇ ਭੈਣ ਇਦਾਂ ਦੇ ਹਾਲਾਤ ਹੀ ਹਜੇ, ਤੇ ਸਾਡਾ ਅੰਦਰ ਵੀ ਬੜਾ ਭੈੜਾ ਲੱਗਾ। ਚੱਲ ਚੱਲ, ਬੈਗ ਫੜੀਏ, ਚੱਲੀਏ ਚੱਲੀਏ ਚੱਲੀਏ। ਬੈਗ ਕਿੱਥੇ ਆ? ਕਿੱਥੇ ਆ? ਖਲੋ ਨੀ ਭੈਣੋ ਭਰਾਓ, ਮੈਂ ਇਹਦਾ ਬੈਗ ਲੈ ਲਾਂ। ਆ ਜਾਏਗਾ ਬੈਗ। ਹੂੰ ਪਾਣੀ ਨੇਗਾ। ਚੱਲ ਭੈਣੋ ਭਰਾਓ, ਪਹਿਲਾਂ ਮੈਨੂੰ ਬੱਸ ਚ
ਆ ਜੇ ਨੀ ਭੈਣੋ ਭਰਾਓ, ਤੁਸੀਂ ਮੈਨੂੰ ਪਤਾ ਨੀ ਕਿਹੜੀ ਭੈਣ ਕਹਿਣ ਡਈ ਵੀ ਬਾਹਰ ਦਾ ਵਿਖਾ, ਤੇ ਬਾਹਰ ਦਾ ਇਦਾਂ ਦਾ ਜੇ ਨੀ, ਇੰਨਾ ਨੀ ਆ, ਇਦਾਂ ਦਾ ਹੀ ਆ। ਆ ਜੇ ਉਹ ਬੱਸਾਂ ਬੁੱਸਾਂ ਵਾ ਜਾਣ ਡੀਆਂ, ਕੀ ਇਹਨੂੰ ਕਹਿੰਦੇ, ਗੱਡੀਆਂ ਗੁੱਡੀਆਂ, ਇਦਾਂ ਦਾ ਜੇ ਬਾਹਰ ਦਾ ਸਾਡੇ। ਇੱਥੇ ਮੈਂ ਖਲੋ ਕੇ ਨਾ ਕੁੜੀ ਨੂੰ ਉਡੀਕਣ ਡਈ ਆ ਬੱਸ ਨੂੰ, ਬੱਸ ਦੇ ਆਉਣ ਦਾ ਡਈ ਆ ਉਡੀਕਣ। ਬੱਸ ਆਉਂਦੀ ਫਿਰ ਚੜਾ ਕੇ ਜਾਂਦੀ ਆ। ਚਾਹ ਵੀ ਨੀ ਸਵੇਰ ਦੀ ਜਿਹੜੀ ਆ ਮੈਂ ਹਜੇ ਤੱਕ ਪੀਤੀ। ਹਾਏ ਵੇ ਭੈਣੋ ਭਰਾਓ, ਤੁਹਾਨੂੰ ਕੀ ਦੱਸਾਂ ਮੇਰੇ ਨਾਲ ਕੀ ਬਣਿਆ। ਵੇ ਮੈਂ ਕੁੜੀ ਕੁੜੀ ਤਿਆਰ ਕਰ ਲਈ ਭੈਣੋ ਭਰਾਓ। ਮੈਨੂੰ ਹੁਣ ਕੀ ਪਤਾ ਸੀ ਭੈਣਾ, ਜਦੋਂ ਮੈਂ ਕਰ ਲਈ ਕੁੜੀ ਤਿਆਰ ਤੇ ਐਨ ਟਾਈਮ ਹੋ ਗਿਆ, ਤੇ ਮੈਂ ਬੂਹਾ ਖੋਲਣ ਲੱਗੀ, ਬੂਹਾ ਖੋਲਣ ਲੱਗੀ ਤੇ ਅੱਗੇ ਚਾਬੀ ਹੈ ਨਾ।
ਚਾਬੀ ਹੈ ਨਾ, ਉਹ ਚਾਬੀ ਜੇ ਮਾਰਿਆ ਫਰਿੱਜ ਤੇ ਹੱਥ ਤੇ ਫਰਿੱਜ ਤੇ ਚਾਬੀ ਨਾ। ਮੈਂ ਹਾਂ ਹਾਏ ਨਹੀਂ ਚਾਬੀ ਕਿੱਥੇ? ਮੈਨੂੰ ਉਦੋਂ ਹੀ ਸੁੱਝ ਗਿਆ ਵੀ ਇਹ ਮੇਰੇ ਘਰ ਵਾਲੇ ਦਾ ਕੰਮ ਆ। ਉਹਨੇ ਆਪਣੀ ਰਾਤੀ ਚਾਬੀ ਜਦੋਂ ਕੰਮ ਤੇ ਆਇਆ ਬੂਹਾ ਖੋਲਿਆ ਤੇ ਚਾਬੀ ਕਿਤੇ ਰੱਖ ਲਈ ਗਾਂਹ ਪਿਛਾਂਹ, ਭੁੱਲ ਗਿਆ ਚੇਤਾ। ਤੇ ਮੇਰੀ ਚਾਬੀ ਤੇ ਸੌਖੀ ਸੀ, ਮੇਰੀ ਚਾਬੀ ਤੇ ਪਈ ਹੁੰਦੀ ਫਰਿੱਜ ਤੇ। ਚਾਬੀਆਂ ਵੰਡੀਆਂ ਨਾ, ਇੱਕ ਚਾਬੀ ਉਹਦੇ ਕੋਲ ਹੁੰਦੀ, ਇੱਕ ਚਾਬੀ ਮੇਰੇ ਕੋਲ ਹੁੰਦੀ। ਉਹਨੂੰ ਲੱਗ ਗਿਆ ਪਤਾ ਵੀ ਇਹਨੂੰ ਪਤਾ ਹੀ ਤੇਰੀ ਚਾਬੀ ਫਰਿੱਜ ਤੇ ਆ। ਉਹਨੇ ਫ- ਪਾਇਆ ਹੱਥ ਤੇ ਲੈ ਕੇ ਚਾਬੀ, ਬੂਹਾ ਖੋਲਿਆ ਤੇ ਗਾਂਹ ਹੋਇਆ। ਹੁਣ ਮੇਰੀ ਜਾਣੇ ਭਲਾ ਵੀ ਫਰਿੱਜ ਤੇ ਚਾਬੀ ਹੈ ਨਹੀਂ ਆ। ਮੈਂ ਤੇ ਕੁੜੀ ਨੂੰ ਕੀਤਾ ਤਿਆਰ ਸਕੂਲ ਵਾਸਤੇ। ਹਾਏ ਨੀ ਮੇਰੀ ਤੇ ਕਿਤੇ ਭੈਣ ਸਿਰੋਂ ਪਾਣੀ ਪੈ ਗਿਆ ਵੀ ਲੱਲਾ ਹੁਣ ਚਾਬੀ ਕਿੱਥੇ ਗਈ? ਤੇ ਪਤਾ ਤੇ ਮੈਨੂੰ ਹੈ ਹੀ ਵੀ ਲੈ ਚੁੱਕ ਕੇ ਉਹਨੇ ਖੜੀ ਤੇ ਉਹਨੂੰ ਜਰਾ ਕਾ ਲੈਂਦੇ ਕਿ ਤੂੰ ਉਹਨੂੰ ਆਪਣੀ ਚਾਬੀ ਚੁੱਕ ਕੇ ਖੜੀ ਸੀ ਤੇ ਦਾ ਮਾਰ ਕੇ ਮੇਰੀ ਨਾਲ ਅਹ, ਮੇਰੀ ਖੜੀ ਸੀ ਤੇ ਦਾ ਮਾਰ ਕੇ ਹੀ ਨਾ ਖੜਦਾ, ਮੈਨੂੰ ਦੱਸ ਕੇ ਤੇ ਜਾਂਦਾ। ਮੈਂ ਟਾਈਮ ਸਿਰ ਕਿਸੇ ਪਾਸੇ ਲੱਗਦੀ, ਮੈਂ ਵੇਂਦੀ ਚਾਬੀ ਭਾਲਦੀ ਕਿਤੇ। ਭੈਣਾ ਜਦੋਂ ਮੈਂ ਵੇਖਿਆ ਮਾਰ ਕੇ ਛਾਲ ਚੜ ਗਈ ਉਹਦੇ ਸੋਫੇ ਤੇ ਤੇ ਮੁੜ ਕੇ ਉੱਥੇ ਅਲਮਾਰੀ ਤੇ ਹੱਥ ਮਾਰਾਂ ਵੀ ਕੋਈ ਵਾਧੂ ਚਾਬੀ ਪਈ ਲੱਭ ਜੇ। ਚਾਬੀ ਕਿੱਥੋਂ ਲੱਭੇ? ਐਨ ਮੌਕੇ ਤੇ ਭੈਣ ਚੀਜ਼ ਵੀ ਨਹੀਂ ਲੱਭਦੀ। ਨੀ ਮੈਂ ਤੇ ਸਾਰਾ ਘਰ ਭੱਜ ਭੱਜ ਛਾਣ ਮਾਰਿਆ ਵੀ ਹੁਣ ਕਿੱਥੇ। ਤੇ ਇਹ ਬੰਦੇ ਨੇ ਰਾਤੀ ਰੱਖੀ, ਉਹ ਅੰਦਰ ਲਿਆ ਕੇ ਏਦਾਂ ਬੜਾ ਵਧੀਆ ਬਣਿਆ ਸ਼ੋ ਪੀਸ ਜਿਹਾ ਹੀ, ਉੱਥੇ ਰੱਖੀ ਤੇ ਉੱਥੋਂ ਮੈਨੂੰ ਲੱਭ ਗਈ। ਤੇ ਭੈਣ ਨੇ ਤੇ ਕੁੜੀ ਤਿਆਰ ਕੀਤੀ ਕਰਾਈ ਰਹਿ ਜਾਣੀ ਸੀ ਉਹ। ਮੈਂ ਹੈ ਸਾਰਾ ਕੰਮ ਛੱਡ ਛਡਾ ਕੇ ਤੇ ਕੁੜੀ ਤਿਆਰ ਕੀਤੀ ਤੇ ਉਹ ਮੇਰੀ ਰਹਿ ਜਾਣੀ ਸੀ। ਉਹ ਇੰਨਾ ਚੰਗਾ ਵੀ ਲੱਭ ਗਈ ਚਾਬੀ। ਤੇ ਹੁਣ ਮੈਂ ਉਹ ਖੋਲ ਕੇ ਬੂਹਾ ਤੇ ਕੁੜੀ ਨੂੰ ਬੱਸ 'ਚ ਬਿਠਾਲ ਕੇ ਆਈ ਉਹ ਸਕੂਲ ਵਾਲੀ ਬੱਸ 'ਚ। ਤੇ ਹੁਣ ਆ ਲੈਂਦੇ ਹਾਂ ਜਰਾ ਕਿਹਦਾ ਵੀ ਬਾਰਾਂ ਵਜੇ ਫੋਨ ਵੀ ਜੇ ਤੂੰ ਮੇਰੀ ਚਾਬੀ ਖੜੀ ਸੀ ਮੈਨੂੰ ਦੱਸ ਹੀ ਜਾਂਦਾ ਵੀ ਮੈਂ ਤੇਰੀ ਚਾਬੀ ਖੜੀ ਆ। ਮੈਂ ਤੂੰ ਚੁੱਪ ਕਰਕੇ ਇਦਾਂ ਮਾਰ ਕੇ ਗਾਂਹ ਹੋਇਆ ਆ ਤੇ ਤੂੰ ਮੈਨੂੰ ਕੀ ਮੇਰੀ ਸੁਪਨਾ ਆਉਣਾ ਸੀ ਮੈਨੂੰ ਵੀ ਚਾਬੀ ਹੈ ਨਹੀਂ ਆ। ਤੇ ਭੈਣ ਮੇਰੀ ਤੇ ਸਵੇਰੇ ਸਵੇਰੇ ਹੀ ਨਾ, ਮਤਲਬ ਕੀ ਦੱਸਾਂ ਤੁਹਾਨੂੰ ਮੈਂ ਵੀ ਬੌਂਦਲ ਗਈ ਮੈਂ ਤੇ ਸਵੇਰੇ ਸਵੇਰੇ ਹੀ। ਹੁਣ ਮੈਂ ਭੈਣ ਚਾਹ ਬਣਾਉਣੀ ਆ, ਠੰਡ ਬੜੀ ਲੱਗਣ ਦੀ ਭੈਣੋ ਭਰਾਵੋ, ਕੁਛ ਤੇ ਮੇਰਾ ਪਾਰਾ ਚੜ ਗਿਆ ਚਾਬੀ ਵੇਖ ਕੇ। ਤੇ ਭੈਣ ਚਾਹ ਬਣਾਈ, ਵੇਖ ਕਿੱਡਾ ਬੰਦੇ ਨੇ ਕਿੰਨੀ ਚਲਾਕੀ ਕੀਤੀ, ਆਪਣੀ ਲੱਭੀ ਨੀ ਤੇ ਦਾ ਮਾਰ ਕੇ ਮੇਰੀ ਲੈ ਕੇ ਗਾਂਹ ਹੋਇਆ। ਅਹੇ ਹੁਣ ਹੱਸਦਾ ਹੋਣਾ ਉੱਥੇ ਵੀ ਲੱਭਦੀ ਹੋਣੀ ਉਹ ਚਾਬੀ, ਮਾਰਦੀ ਹੋਣੀ ਉਹ ਟੱਕਰਾਂ। ਤੇ ਆ ਲੈਂਦੇ ਜਰਾ ਕੁ ਫੋਨ ਆ ਲੈਂਦੇ ਨੇ, ਬਾਰਾਂ ਵਜੇ ਫੋਨ ਕਰਨਾ ਹੀ ਆ ਲੰਚ ਟਾਈਮ, ਤੈਨੂੰ ਫੇਰ ਇਹਨੂੰ ਪੁੱਛਾਂਗੀ ਵੀ ਜੇ ਤੂੰ ਖੜੀ ਸੀ ਤੇ ਮੈਨੂੰ ਦੱਸ ਹੀ ਜਾਂਦਾ ਹੈ। ਤੂੰ ਮੇਰੀ ਫੜ ਕੇ ਗਾਂਹ ਹੋਇਆ ਆ ਤੇ ਤੈਨੂੰ ਨੀ ਪਤਾ ਮੈਂ ਕੁੜੀ ਨੂੰ ਸਕੂਲੇ ਛੱਡ ਕੇ ਆਉਣਾ ਆ ਹੈਂ। ਕੀ ਕਰੇ ਭੈਣ ਬੰਦਾ, ਕੁੱਖ ਨੀ ਹਾਲ।
ਭੈਣੋ ਭਰਾਵੋ ਅੱਜ ਮੈਂ ਚਾਹ ਬਣਾ ਲਈ, ਚਾਹ ਬਣਾ ਲਈ ਆ ਤੇ ਨਵਾਂ ਬਿਸਕੁਟਾਂ ਦਾ ਡੱਬਾ ਵੀ ਲੱਗੀ ਆ ਅੱਜ ਮੈਂ ਖੋਲ੍ਹਣ ਤੇ ਨਾਲ ਅੱਜ ਮੇਰਾ ਨਮਕੀਨ। ਤੇ ਮੈਂ ਹੁਣ ਨਾ ਤੁਹਾਨੂੰ ਬਾਅਦ ਚ ਮਿਲਦੀ ਹਾਂ, ਚਾਹ ਪੀ ਕੇ ਨਾ ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ, ਠੀਕ ਆ।
ਤੇ ਭੈਣੋ ਭਰਾਵੋ ਮੈਂ ਹੁਣ ਲੱਗੀ ਹਾਂ ਸਬਜ਼ੀ ਬਣਾਉਣ, ਗੋਭੀ ਲੱਗੀ ਹਾਂ ਬਣਾਉਣ। ਤੁਸੀਂ ਕੀ ਬਣਾਉਂਦੀਆਂ ਹੁੰਦੀਆਂ ਜੇ ਨੀ? ਭੈਣੋ ਭਰਾਵੋ ਮੈਂ ਕਿਹਾ ਚੱਲ ਗੋਭੀ ਬਣਾ ਲੈਂਦੀ ਆ, ਪਾਲਕ ਲਿਆਂਦੀ ਪਈ ਆ ਤੇ ਪਾਲਕ ਫਿਰ ਭੈਣ ਨਹੀਂ ਨੱਕ ਤੇ ਚੜੀ, ਕਹਿੰਦੇ ਨਹੀਂ ਅਸੀਂ ਨਹੀਂ ਖਾਣੀ। ਮੈਂ ਚੱਲ ਫਿਰ ਗੋਭੀ ਬਣਾ ਲੈਂਦੀ, ਨਹੀਂ ਖਾਣੀ ਪਾਲਕ ਤੁਹਾਂ ਤੇ। ਕੀ ਕਰਨਾ ਫਿਰ ਹੁਣ, ਇਹਨਾਂ ਦੀ ਟੱਬਰਦਾਰੀ ਦੀ ਵੀ ਸੁਣਨੀ ਪੈਂਦੀ ਆ। ਤੇ
ਮੁੜ ਕੇ ਰਾਤ ਨੂੰ ਵਿੰਗ ਤੜਿੰਗੇ ਹੋਏ ਫਿਰਨਗੇ ਵੀ ਮੈਂ ਤੇ ਆਹ ਨਹੀਂ ਖਾਣਾ ਤੇ ਆਹ ਨਹੀਂ ਖਾਣਾ। ਤੇ ਇਹ ਤੋਂ ਚੰਗਾ ਟਾਈਮ ਸਿਰ ਹੀ ਜੋ ਕਹਿੰਦੇ ਉਹੀ ਬਣਾ ਲੈਣੀ। ਸਬਜ਼ੀ ਤੇ ਚੱਲ ਘਰ ਪਈ, ਗੋਭੀ ਵੀ ਬਣਾਉਣੀ, ਦੂਜਾ ਤੀਜਾ ਵੀ ਕੁੱਖ ਬਣਾਉਣਾ ਤੇ ਮੈਂ ਕਿਹਾ ਬਣਾ ਲੈਣੀ, ਗੋਭੀ ਕਹਿੰਦੇ ਤੇ ਗੋਭੀ ਬਣਾ ਲੈਣੀ ਆ। ਭੈਣੋ ਭਰਾਵੋ, ਸੱਚੀ ਮੈਨੂੰ ਚੁੰਨੀ ਲੈ ਕੇ ਕੰਮ ਕਰਨਾ ਬੜਾ ਔਖਾ ਲੱਗਦਾ, ਪਰ ਮੈਂ ਤੁਹਾਡੇ ਕਰਕੇ ਲੈਂਦੀ। ਮੈਂ ਕਿਹਾ ਫਿਰ ਭੈਣ ਭਰਾਵਾਂ ਕਹਿਣਾ ਚੁੰਨੀ ਨਹੀਂ ਲੈਂਦੀ, ਤੁਹਾਡੇ ਕਰਕੇ ਹੀ ਲੈਂਦੀ ਆ। ਤੇ ਤੁਸੀਂ ਤੇ ਖਾ ਪੀ ਨਾ, ਸੱਚ ਤੁਸੀਂ ਸਵੇਰ ਦੀ ਖਾ ਲਈ ਹੋਣੀ ਹੈ ਨਾ ਤੁਸੀਂ ਹੁਣ ਚਾਹ ਪਾਣੀ ਦਾ ਤੁਹਾਡਾ ਚਾਹ ਪਾਣੀ ਵੀ ਭੈਣ ਤੁਸੀਂ ਤੇ ਪੀ ਲਿਆ ਹੋਣਾ ਦਸ ਵਜੇ ਵਾਲਾ ਕਿ ਨਹੀਂ? ਤੇ ਮੈਂ ਹੁਣ ਫਟਾਫਟ ਗੋਭੀ ਕੱਟ ਲੈਣੀ। ਜਦੋਂ ਮੈਂ ਆਪਣੇ ਪਿੰਡ ਰਹਿੰਦੀ ਹੁੰਦੀ ਹਾਂ ਨਾ, ਮੈਨੂੰ ਬੜੀ ਪਸੰਦ ਹੁੰਦੀ ਸੀ ਗੋਭੀ, ਤੇ ਪਤਾ ਨਹੀਂ ਨੀ ਉਮਰ ਦੇ ਨਾਲ ਖਰੇ ਸਵਾਦ ਵੀ ਬਦਲ ਜਾਂਦਾ। ਹੁਣ ਨੀ ਮੈਨੂੰ ਗੋਭੀ ਇੰਨੀ ਸਵਾਦ ਲੱਗਦੀ। ਹੁਣ ਮੈਂ ਖਾਂਦੀ ਹੈਗੀ ਆ ਪਰ ਮੈਨੂੰ ਇੰਨੀ ਸਵਾਦ ਨਹੀਂ ਲੱਗਦੀ। ਹੁਣ ਘੱਟ ਹੀ ਜੀ ਕਰਦਾ ਮੂੰਹ ਲਾਉਣ ਨੂੰ ਗੋਭੀ ਗਾਭੀ ਨੂੰ। ਤੇ ਨਹੀਂ ਇੱਕ ਵਾਰੀ ਸੱਚ ਅਸੀਂ ਕਿਸੇ ਦੇ ਘਰ ਗਏ, ਤੁਹਾਨੂੰ ਮੈਂ ਗੱਲ ਦੱਸਣੀ ਆ ਕਿਸੇ ਦੀ। ਅਸੀਂ ਘਰ ਗਏ ਕਿਸੇ ਦੇ ਤੇ ਉਹਨਾਂ ਨੇ ਨਾ ਸੱਦਿਆ ਸਾਨੂੰ ਵੀ ਤੇ ਇੱਕ ਹੋਰ ਵੀ ਸੀ, ਮਤਲਬ ਸੈਮਰੀਨ ਦੇ ਪਾਪਾ ਦਾ ਦੋਸਤ ਸੀ ਇੱਕ ਹੋਰ ਵੀ, ਤੇ ਉਹਨੂੰ ਵੀ ਸੱਦਿਆ। ਤੇ ਭੈਣਾ ਉਹਨਾਂ ਨੇ ਨਾ, ਉਹ ਕਹਿੰਦੀ ਗੋਭੀ ਗੋਭੀ, ਤੇ ਮੈਨੂੰ ਆਂਦੀ ਚੱਲ ਤੂੰ ਫੜਾ ਦੇ ਤੇ ਮੈਂ ਪ- ਬਣਾਉਣੀ ਆ ਹਨਾ, ਵੀ ਰੋਟੀਆਂ ਪਕਾਉਂਦੀ। ਤੇ ਮੈਂ ਕਿਹਾ ਚੱਲ ਉਹ ਵੀ ਇਕੱਲੀ ਜਾਣੀ ਆ ਤੇ ਚੱਲ ਮੈਂ ਕਿਹਾ ਮੈਂ ਨਾਲ ਲੱਗ ਜਾਂਦੀ ਆ ਤੇ ਚੱਲ ਫੜਾ ਲੈਂਦੀ ਆ ਰਲ ਮਿਲ ਕੇ। ਉਹ ਭੈਣ ਕੀ ਕੀਤਾ ਵੀ ਮੈਂ ਫੜਾਉਂਦੀ ਤੇ ਮੈਨੂੰ ਆਂਦੀ ਆਹ ਦੀਦੀ ਰੱਖ ਦੋ ਟੇਬਲ ਤੇ, ਤੇ ਮੈਂ ਰੱਖਣ ਗਈ ਤੇ ਮੈਨੂੰ ਕਹਿੰਦੇ ਵੀ ਇਹ ਨਾ ਚੱਲ, ਮੁੜ ਕੇ ਕਹਿੰਦੇ ਚੱਲ ਤੁਸੀਂ ਵੀ ਬਹਿ ਕੇ ਖਾ ਲਓ, ਤੇ ਮੈਂ ਵੀ ਲੱਗ ਪਈ ਬਹਿ ਕੇ ਉੱਥੇ ਖਾਣ। ਤੇ ਉਹ ਨਾ ਮੈਨੂੰ ਕਹਿੰਦੀ, ਰੱਖੇ ਵੀ ਹਲੇ ਲਿਆ ਕੇ ਮੈਂ ਹੀ ਸਬਜ਼ੀਆਂ, ਉਹਨੇ ਡੂੰਘਿਆਂ ਚ ਪਾ ਪਾ ਦੇ ਦਿੱਤੀਆਂ ਤੇ ਮੈਂ ਰੱਖਤੀਆਂ ਲਿਆ ਕੇ ਟੇਬਲ ਤੇ। ਤੇ ਉਹ ਕਹਿੰਦੀ ਅਮ, ਪਤਾ ਨੀ ਮੇਰਾ ਘਰ ਵਾਲਾ ਹੀ ਖਰੇ, ਤੇ ਕਹਿੰਦਾ ਆਹ ਗੋਭੀ ਦੀ ਸਬਜ਼ੀ ਬਣਾਈ, ਤੇ ਮੈਂ ਕਿਹਾ ਹੈ ਨੀ ਗੋਭੀ, ਮੈਂ ਕਿਹਾ ਕਿੱਥੇ ਗੋਭੀ, ਤੇ ਮੈਨੂੰ ਕਿਤੇ ਲੱਭੀ ਨਾ ਗੋਭੀ। ਤੇ ਭੈਣ ਗੋਭੀ ਲੱਭਣੀ ਸਵਾਹ ਹੀ, ਅਸੀਂ ਤੇ ਵੀ ਆਹ ਗੋਭੀ ਦੇ ਐਡੇ ਐਡੇ ਫੁੱਲ ਰੱਖਣੇ ਅਸੀਂ, ਐਡੇ ਐਡੇ ਹਨਾ, ਐਡੇ, ਜਾਂ ਇਹਨੂੰ ਮਾਸਾ ਛੋਟਾ ਕਰ ਲਓ, ਚਲ ਐਡਾ ਕੁ ਤੁਸੀਂ ਕਰ ਲਓ ਗੋਭੀ ਦਾ ਫੁੱਲ ਜੇ ਬਹੁਤਾ ਵੱਡਾ। ਉਹਨੇ ਭੈਣ ਪਤਾ ਕਿੱਡੇ ਕਿੱਡੇ ਕੀਤੇ, ਇਹ ਐਡੇ ਐਡੇ ਆਹ ਫੁੱਲ ਦੀ ਫੁੱਲੜੀ ਬਣਾਈ ਨੀ। ਮੈਂ ਹਾਂ ਆਹ ਗੋਭੀ ਆ, ਚੁੰਝਾ ਚੁੰਝਾ ਮਾਰ ਕੇ ਤੇ ਵਿੱਚ ਮੈਂ ਲੱਭਾਂ ਫੁੱਲ, ਫੁੱਲ ਕਿੱਥੋਂ ਲੱਭਣ, ਵਿੱਚੋਂ ਤੇ ਮੈਨੂੰ ਲੱਭੇ ਆ ਤੇ ਵਿੱਚ ਮਟਰ ਹੀ ਮਟਰ। ਮੈਂ ਭੈਣਾ ਮੈਂ ਖਾ ਲਈ ਚੁੱਪ ਕਰਕੇ। ਮੈਂ ਕਿਹਾ ਵੀ ਭੈਣਾ ਏਦਾਂ ਚੱਲ ਤੂੰ ਨਾ ਹੀ ਕਹਿੰਦੀ ਗੋਭੀ, ਗੋਭੀ ਏਦਾਂ ਨੀ ਹੁੰਦੀ ਵੀ ਤੂੰ ਮਾਸਾ ਵੱਡੇ ਫੁੱਲ ਕਰ ਲਾ, ਮੈਨੂੰ ਤੇ ਮਾਸਾ ਵੱਡੇ ਵੱਡੇ। ਚੱਲ ਭੈਣ ਕਿਸੇ ਨੂੰ ਮਾੜਾ ਵੀ ਨੀ ਕਹਿਣਾ ਚਾਹੀਦਾ, ਕੀ ਪਤਾ ਅਗਲੇ ਨੂੰ ਏਦਾਂ ਹੀ ਪਸੰਦ ਲੱਗਦੀ ਹੋਏ ਹਨਾ, ਆਪੋ ਆਪਣੀ ਪਸੰਦ ਦੀ ਗੱਲ ਆ, ਕਿਸੇ ਨੂੰ ਓਦਾਂ ਪਸੰਦ ਲੱਗਦੀ ਹੋਊਗੀ। ਤੇ ਪਰ ਮੈਨੂੰ ਤਾਂ ਕੋਈ ਸਮਝ ਨਾ ਲੱਗੇ ਵੀ ਇਹ ਓਦਾਂ ਇਹ ਗੋਭੀ ਜੀ ਲੱਗਣ ਨਹੀਂ ਡਈ ਹਨਾ, ਵੀ ਗੋਭੀ ਤੇ ਹੁੰਦੀ ਆ ਵੀ ਜਿੱਦਾਂ ਮਾਸਾ ਵੱਡਾ ਫੁੱਲ ਹੋਏ ਹਨਾ, ਤੇ ਇਹਨੂੰ ਵੀ ਇਹ ਆ ਭਈ ਗੋਭੀ ਆ। ਕੀ ਪਤਾ ਭੈਣ ਜਿੱਦਾਂ ਕਿਸੇ ਨੂੰ ਚੰਗੀ ਲੱਗਦੀ ਬਣਾ ਲੈਂਦੇ ਆ। ਮੈਂ ਸਾਨੂੰ ਜਿੱਦਾਂ ਹੁਣ ਵੱਡੇ ਵੱਡੇ ਫੁੱਲ ਵਧੀਆ ਲੱਗਦੇ ਆ ਜਰਾ ਕੁ ਵੀ ਮੀਡੀਅਮ, ਹੋਰ ਐਡਾ ਹੀ ਤੇ ਨਹੀਂ ਸਬਜ਼ੀ ਬਣਾ ਲੈਣੀ ਐਡੇ ਫੁੱਲ ਦੀ, ਤੇ ਚੱਲ ਮੀਡੀਅਮ ਜਿਹੀ ਤੇ ਬੰਦਾ ਰੱਖ ਰੱਖਦਾ ਹੀ ਆ ਨਾ। ਤੇ ਉਹਨਾਂ ਉਹਨੇ ਤੇ ਜਮਾਂ ਹੀ ਭੈਣ ਜੱਗੋਂ ਤੇਰਵੀਂ ਕੀਤੀ ਦੀ, ਤੇ ਕੀ ਪਤਾ ਉਹ ਦੂਜੇ ਏਰੀਏ ਦੀ ਸੀ, ਉਹੀ ਏਰੀਏ ਦੇ ਵਿੱਚ ਵੀ ਏਡੀ ਕੁ ਫੁੱਲੜੀ ਜਿਹੀ ਬਣਾਉਂਦੇ ਹੋਣੇ ਗੋਭੀ ਦੀ ਹਨਾ, ਨਿੱਕੀ ਨਿੱਕੀ ਫੁੱਲੜੀਆਂ ਜਿਹੀਆਂ ਬਣਾ ਬਣਾ ਕੇ ਤੇ ਚੱਲ ਰੱਖ ਲੈਂਦੇ ਹੋਣੇ, ਕੀ ਪਤਾ ਏਦਾਂ ਦਾ ਵੀ ਹਿਸਾਬ ਹੁੰਦਾ, ਅਗਲੇ ਨੂੰ ਪਸੰਦ ਆਉਂਦੀ ਹੋਊਗੀ ਏਦਾਂ ਦੀ।
ਚੱਲ ਭੈਣ, ਮੈਂ ਫਟਾਫਟ ਗੋਭੀ ਕੱਟ ਲਾਂ, ਗੱਲੀ ਪੈ ਗਈ, ਫਿਰ ਗੋਭੀ ਨਹੀਂ ਕੱਟੂ ਕੰਮ ਨਹੀਂ ਹੁੰਦਾ। ਚੰਗਾ ਫਿਰ ਮੈਂ ਕੱਟ ਕੇ ਤੇ ਫੇਰ ਤੁਹਾਨੂੰ ਮਿਲਣੀ ਆ। ਤੇ ਭੈਣੋ, ਆ ਮੈਂ ਗੋਭੀ ਇਹ 'ਚ ਧੋਣ ਵਾਸਤੇ ਰੱਖੀ ਆ ਤੇ ਇਹਦੇ 'ਚ ਮੈਂ ਕਰ ਲਿਆ ਲਸਣ ਪਿਆਜ਼, ਹਨਾ। ਲਸਣ ਨਹੀਂ ਪਾਉਂਦੀ ਹੁੰਦੀ ਗੋਭੀ 'ਚ ਮੈਂ। ਆਹ ਮੇਥੀ ਪਾਈ ਆ ਤੇ ਆਹ ਮੈਂ ਲੈ ਲਿਆ ਥੋੜਾ ਜਿਹਾ ਅਦਰਕ, ਹਨਾ, ਅਦਰਕ ਲੰਬਾ ਲੰਬਾ ਕੱਟ ਕੇ। ਨਹੀਂ, ਮੈਂ ਮੇਥੀ ਪਾਉਂਦੀ, ਤੁਸੀਂ ਪਾਉਂਦੀਆਂ ਜੇ? ਮੈਨੂੰ ਬੜੀ ਸਵਾਦ ਲੱਗਦੀ ਮੇਥੀ ਇਹਦੇ ਵਿੱਚ ਗੋਭੀ ਦੀ ਸਬਜ਼ੀ, ਕਿਸੇ ਵੀ ਸਬਜ਼ੀ 'ਚ ਨਾ ਸਿਆਲ 'ਚ ਮੇਥੀ ਦਾ ਤੜਕਾ ਲਾਈਏ, ਬੜੀ ਸਵਾਦ ਲੱਗਦੀ ਆ। ਥੋੜਾ ਜਿਹਾ ਧਨੀਆ ਵੀ ਕੱਟਿਆ ਏ ਤੇ ਉਹ ਲਸਣ ਨਹੀਂ ਪਾਉਂਦੀ ਹੁੰਦੀ, ਟਮਾਟਰ ਟਮੂਟਰ ਵੀ ਨਹੀਂ ਪਾਉਣਾ। ਤੇ ਆਹ ਚੱਲ ਜਰਾ ਕੁ ਤੁਸੀਂ ਇਹਨੂੰ ਨਾ ਵੇਖਿਓ ਚੰਗਾ। ਇੱਥੇ ਹੁਣ ਮੈਂ ਧਰਿਆ ਏ ਆ ਕੜਾਊ ਖਾਨਾ, ਹੁਣ ਕੜਾਈ ਦੇ ਵਿੱਚ ਪਾਉਂਦੀ ਆ ਤੇਲ। ਖਲੋ ਜੋ ਭੈਣ, ਨਹੀਂ ਸਰੋਂ ਦੇ ਤੇਲ ਦਾ ਲਾਵਾਂ ਤੜਕਾ ਅੱਜ। ਉਦਾਂ ਤੇ ਸਰੋਂ ਇੱਥੇ ਨਹੀਂ, ਮਹਿੰਗਾ ਬੜਾ ਹੀ ਸਰੋਂ ਦਾ ਤੇਲ ਇੱਥੇ ਤੇ ਮੈਂ ਲਾਉਂਦੀ ਨਹੀਂ ਆ। ਮੈਂ ਕਿਹਾ ਚੱਲ ਮਹਿੰਗਾ ਬੜਾ ਤੇ ਰਹਿਣ ਦਿੰਨੀ ਆ। ਦੂਜਾ ਮਿਲ ਤੇ ਜਾਂਦਾ ਇਹ ਪਤਾ ਨੀ ਕੀ ਪਾਣੀ ਪਲੰਜਾ ਜਿਹਾ ਵੇਚਦੇ ਰਹਿੰਦੇ, ਵੇਖੀ ਨੀ? ਆਹ ਵੇਖ, ਤੁਹਾਨੂੰ ਮੈਂ ਵਿਖਾ ਲਈ ਆ। ਆਹ ਇਹ ਨਾ ਸਰੋਂ ਦਾ ਤੇਲ, ਆਹ ਤੇ ਹੋ ਗਿਆ ਨਾ ਸਾਡਾ ਤੇਲ ਸਰੋਂ ਦਾ ਇੰਡੀਆ ਵਾਲਾ। ਤਾਂ ਇਹਨਾਂ ਦਾ ਵੇਖੀ, ਇਹਨਾਂ ਦਾ ਲੈ ਆਹ ਹੀ ਸਰੋਂ ਦਾ ਤੇਲ ਇਹਨਾਂ ਦਾ, ਆਹ ਪਾਣੀ ਜਿਹਾ ਆਹ ਹਰੇ ਕਿਹੜੇ ਰੰਗ ਦਾ ਤੇ ਇਦਾਂ ਦਾ ਵੇਚਦੇ ਈ। ਮੈਂ ਹੁਣ ਕੀ ਕਰੀਏ, ਕਰਨਾ ਤੇ ਪੈਣਾ ਹੀ ਆ ਨਾ ਟਾਈਮ ਪਾਸ। ਆਹ ਤੇ ਅੱਗ ਦੇ ਭਾਅ ਆ ਤੇ ਆਹ ਖਾ ਕੇ ਮਰਨਾ ਕਿਸੇ ਨੇ ਏਡਾ ਮਹਿੰਗਾ। ਇਹ ਸਾਡੇ ਸੰਗ ਚ ਠਾਂ ਹੋ ਜਾਊਗਾ। ਇਹ ਨੀ ਅਸੀਂ ਲੈਂਦੇ ਏਡਾ ਮਹਿੰਗਾ, ਇਹ ਹਿਸਾਬ ਨਾਲ ਹੀ ਪਾਉਣੀ ਆ ਹਨਾ, ਮਹਿੰਗਾ ਬੜਾ ਹੀ। ਚੱਲ ਇੰਨਾ ਕੁ ਪਾ ਲੈਂਦੀ ਆ, ਚਲ ਇੰਨਾ ਕੁ ਪਾ ਲੈਂਦੀ ਆ। ਵੇਖ, ਇੱਥੋਂ ਹੀ ਪਤਾ ਲੱਗ ਗਿਆ ਕਿਤੇ ਚੜਦਾ ਤੇਲ ਇੰਨਾ ਵਧੀਆ ਕੌੜਾ ਕੌੜਾ ਤੇਲ ਹੀ ਆ। ਤੇ ਆ ਹੁਣ ਆ ਮੈਂ ਲੱਗੀ ਆ ਤੜਕਾ ਲਾਉਣ। ਖਲੋਇਆ, ਮੈਂ ਫੋਨ ਰੱਖ ਲਾਂ ਚੰਗਾ।
ਤੇ ਭੈਣ, ਹੁਣ ਇੱਥੇ ਮੈਂ ਲੱਗੀ ਆ ਸਬਜ਼ੀ ਨੂੰ ਤੜਕਾ ਲਾਉਣ ਤੇ ਮੈਂ ਤੁਹਾਨੂੰ ਮੈਂ ਕਿਹਾ ਚੱਲ ਭੈਣਾਂ ਨੂੰ ਵਿਖਾ ਲਈ ਆ ਵੀ ਇਦਾਂ ਕਰਕੇ ਮੈਂ ਤੜਕਾ ਲਾਉਂਦੀ ਹੁੰਦੀ ਆ। ਤੇ ਨਹੀਂ ਭੈਣ, ਮੈਂ ਜਾਂ ਤੁਹਾਨੂੰ ਸਿਖਾਲਣ ਨਹੀਂ ਡਈ, ਤੁਸੀਂ ਸਮਝੋ ਵੀ ਖਰੇ ਮਤਲਬ ਸਾਨੂੰ ਵੈਰਾਈਟੀ ਬਣਾ ਕੇ ਲੱਗੀ ਆ ਵਿਖਾਲਣ। ਨਹੀਂ, ਮੈਂ ਵੀ ਤੁਸੀਂ ਤੇ ਭੈਣਾਂ ਆਪ ਸਗੋਂ ਤੁਸੀਂ ਕਾਰੀਗਰ ਜੇ ਤੇ ਭੈਣ ਭਰਾ ਸਾਰੇ ਕਾਰੀਗਰ ਆ, ਮੈਨੂੰ ਇੰਨੀ ਜਾਂਚ ਨਹੀਂ ਆ ਵੀ ਮਤਲਬ ਜਿੱਦਾਂ ਜਾਂਚ ਹੁੰਦੀ ਆ ਵੀ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਦੀ ਜਾਂਚ ਹੁੰਦੀ ਉਦਾਂ ਹੀ ਵੀ ਨਾਰਮਲ ਜਿਹਾ ਤੜਕਾ ਲਾਉਣੀ ਆ, ਹੋਰ ਮੈਂ ਉੱਥੇ ਕੀ ਕਰਨੀ ਆ। ਤੇ ਉਹ ਤੇ ਮੈਂ ਕਿਹਾ ਚੱਲ ਉਦਾਂ ਹੀ ਵੀਡੀਓ ਬਣਾ ਲੈਣੀ ਆ ਵੀ ਭੈਣੋ ਭਰਾਵੋ ਇਦਾਂ ਹੁਣ ਮੈਂ ਲੱਗੀ ਆ ਗੋਭੀ ਬਣਾਉਣ। ਤੇ ਬਾਕੀ ਹੋਰ ਅਸੀਂ ਭੈਣ ਬਹੁਤੇ ਮਿਰਚ ਮਸਾਲੇ ਨਹੀਂ ਪਾਉਂਦੇ ਹੁੰਦੇ। ਤੇ ਭੈਣ, ਜਿਹੜੀ ਮੈਂ ਲਈ ਆ ਨਾ ਚੁੰਨੀ ਤੁਹਾਡੇ ਕਰਕੇ ਲੈਣੀ, ਤੇ ਭੈਣ ਮੈਂ ਤੁਹਾਡੇ ਮੂੰਹ ਨੂੰ ਆ ਵੀ ਚੱਲ ਮੈਂ ਕਿਹੜਾ ਏਡੀ ਪਤਲੀ ਜੀ ਆ ਵੀ ਐਡੀ ਹਰੀ ਤੇ ਫਿੱਟੀ ਆ ਤੇ ਮੈਂ ਬੁਰੇ ਲੱਗੀਦਾ ਭੈਣ, ਐਡਾ ਸਰੀਰ ਤੇ ਬੁਰਾ ਲੱਗਦਾ ਹੈ ਨਾ, ਭੈਣ ਭਰਾ ਵੇਂਦੇ ਆ ਤੇ ਮੈਂ ਫਿਰ ਤਾਂ ਕਰਕੇ ਲੈਣੀ ਪੈਂਦੀ ਤੇ ਉਹ ਸਾਂਭੀ ਨਹੀਂ ਜਾਂਦੀ ਮੇਰੇ ਕੋਲੋਂ ਭੈਣ, ਡਿੱਗ ਡਿੱਗ ਪੈਂਦੀ ਆ। ਤੇ ਆਹ ਵੇਖ, ਆਹ ਮੈਂ ਹੁਣ ਤੜਕਾ ਲਾਤਾ ਏ, ਅਜੇ ਮੈਂ ਪਾਇਆ ਪੂਆ ਨੀ ਕੱਖ ਵੀ ਇਹਦੇ ਵਿੱਚ, ਹਜੇ ਮੈਂ ਇਹਦੇ ਚ ਪਾਉਣਾ ਏ, ਹਜੇ ਮੈਂ ਪਾਉਣਾ ਕੀ ਆ, ਲੂਣ ਤੇ। ਤੇ ਆਹ ਹੁਣ ਭੈਣ ਵਿੱਚ ਮੈਂ ਪਾਤੀ ਹਲਦੀ ਹੁਲਦੀ ਤੇ ਗੋਭੀ ਪਾਤੀ ਆ ਤੇ ਇਹਨੂੰ ਮੈਂ ਢੱਕਣਾ ਨਹੀਂ ਆ। ਅੜੀਏ ਪਾਣੀ ਬੜਾ ਛੱਡਦੀ ਗੋਭੀ, ਪਤਾ ਨਹੀਂ ਕਿੱਦਾਂ ਦੀ ਗੋਭੀ ਗੋਰਿਆਂ ਦੀ, ਕਿਤੇ ਪਾਣੀ ਛੱਡੀ ਜਾਂਦੀ, ਮੈਂ ਨਹੀਂ ਹੁਣ ਢੱਕਣਾ ਇਹਨੂੰ।
ਤੇ ਹਾਏ ਨੀ ਮੇਰੇ ਮੂੰਹ 'ਚ ਵਾਲ ਪੈ ਗਏ ਈ।
ਤੇ ਭੈਣ ਭਰਾਵੋ ਗੋਭੀ ਮੇਰੀ ਬਣ ਗਈ ਆ ਤੇ ਹੁਣ ਚੱਲ ਇੰਨਾ ਕਿ ਮੈਂ ਵੀਡੀਓ ਬਣਾਉਣੀ ਅੜੀਏ, ਫਿਰ ਵੀਡੀਓ ਬੜੀ ਵੱਡੀ ਹੋ ਜਾਂਦੀ ਤੇ ਏਡੀ ਵੱਡੀ ਨਹੀਂ ਮੈਂ ਬਣਾਉਣੀ, ਤੇ ਫਿਰ ਬਣਾਵਾਂਗੀ ਕੱਲ ਨੂੰ ਚੰਗਾ। ਤੇ ਆਪਣਾ ਆਪਣਾ ਖਿਆਲ ਰੱਖਿਓ। ਤੇ ਚੱਲ ਤੁਸੀਂ ਉਹਦਾ ਮੈਨੂੰ ਬੜਾ ਪਿਆਰ ਕਰਨ ਦੇ, ਇਹ ਦੋ ਤਿੰਨ ਭੈਣਾਂ ਤੇ ਬੜਾ ਹੀ ਪਿਆਰ ਕਰਦੀਆਂ, ਇੱਕ ਤੇ ਰੀਨਾ ਤੇ ਇੱਕ ਮਹਿਤਾਬ ਵਾ ਦੀਦੀ, ਤੇ ਇੱਕ ਹੋਰ ਇੱਕ ਦੀਦੀ ਆ ਕਮਲ ਵਾ ਇੱਕ, ਤੇ ਇੱਕ ਦੋ ਦੀਦੀਆਂ ਹੋਰ ਆ ਮਾਂ ਵੀ, ਹੋਰ ਵੀ ਇੱਕ ਦੋ ਮੈਂ ਨਾਂ ਭੁੱਲ ਗਈ ਆ, ਤੇ ਪਰ ਪਿਆਰ ਬੜਾ ਕਰਦੀਆਂ ਤੇ ਮੈਂ ਵੀ ਤੁਹਾਨੂੰ ਬੜਾ ਪਿਆਰ ਕਰਨੀ, ਮੈਨੂੰ ਵੀ ਬੜਾ ਮਜ਼ਾ ਆਉਂਦਾ ਤੁਹਾਡਾ ਕਮੈਂਟ ਪੜ੍ਹ ਕੇ। ਤੇ ਚੱਲ ਠੀਕ ਆ, ਆਪਣਾ ਆਪਣਾ ਖਿਆਲ ਰੱਖਿਓ ਚੰਗਾ। ਹੁਣ ਮੈਂ ਕੱਲ ਨੂੰ ਤੁਹਾਨੂੰ ਮਿਲਾਂਗੀ ਚੰਗਾ, ਤੇ ਬਾਏ ਬਾਏ ਤੇ ਸਤਿ ਸ਼੍ਰੀ ਅਕਾਲ। ਚੱਲ ਠੀਕ ਹੈ, ਹੈਂ ਕੱਲ ਨੂੰ ਮਿਲਾਂਗੇ। ਰਾਜੀ ਬਾਜੀ ਰਿਓ ਭੈਣ, ਤਾਂ ਤੁਸੀਂ ਤੇ ਮੈਨੂੰ ਰਾਜੀ ਬਾਜੀ ਚਾਹੀਦੇ ਜੇ ਸਾਰੇ ਹੀ। ਚੰਗਾ ਚੰਗਾ ਫਿਰ ਨਹੀਂ ਹੁਣ ਹੈਂ।